ਜਿਹੜਾ ਭਾषण ਚੱਲ ਰਿਹਾ ਸੀ ਉਹ ਐਮਪੀ ਨੇ ਜਿਹੜੇ ਜਲੰਧਰ ਤੋਂ ਚਰਨਜੀਤ ਚੰਨੀ ਜੀ ਦਾ ਚੱਲ ਰਿਹਾ ਸੀ ਤੇ ਉਹ ਇੱਕ ਸੀਡਬਲਿਊਸੀ ਮੈਂਬਰ ਨੇ ਕਾਂਗਰਸ ਵਰਕਿੰਗ ਕਮੇਟੀ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਾਂ ਉਹਦੀ ਗਲਤੀ ਮੈਂ ਬਾਅਦ ਆਉਣਾ ਪਰ ਜੋ ਉਹਨਾਂ ਨੇ ਬੋਲਿਆ ਇੱਕ ਵਰਕਿੰਗ ਕਮੇਟੀ ਮੈਂਬਰ ਕਾਂਗਰਸ ਪਾਰਟੀ ਦੇ ਹੋਣ ਤੇ ਇੱਕ ਐਕਸ ਸੀਐਮ ਹੋਣ ਤੇ ਮੌਜੂਦਾ ਐਮਪੀ ਹੋਣ ਉਹਨਾਂ ਦੀ ਗੱਲ ਕਹੀ ਤੋਂ ਪਾਰਟੀ ਕਿਨਾਰਾ ਕਰ ਗਈ ਜਿਹੜੇ ਉਹਨਾਂ ਦੇ ਜਨਰਲ ਸਕੱਤਰ ਨੇ ਇੰਚਾਰਜ ਜੈਰਾਮ ਰਮੇਸ਼ ਜੀ ਉਹਨਾਂ ਨੂੰ ਜੋ ਉਹਨਾਂ ਨੇ ਅਮ੍ਰਿਤਪਾਲ ਹੁਣਾਂ ਬਾਰੇ ਗੱਲ ਕਹੀ ਜੋ ਅਮ੍ਰਿਤਪਾਲ ਦੇ ਹੱਕ ਚ ਗੱਲ ਕਹੀ ਕਾਂਗਰਸ ਉਸ ਗੱਲ ਤੋਂ ਪਿੱਛੇ ਹੱਟੀ ਕਾਂਗਰਸ ਨੇ ਇਹ ਗੱਲ ਕਹੀ ਵੀ ਇਹਨਾਂ ਦੇ ਨਿੱਜੀ ਵਿਚਾਰ ਨੇ ਹੁਣ ਗੱਲਾਂ ਦੋ ਨੇ ਸਭ ਤੋਂ ਪਹਿਲਾਂ ਜਨਤਾ ਚਰਨਜੀਤ ਚੰਨੀ ਆਪ ਮਾਫੀ ਮੰਗਣ ਵੀ ਮੇਤੋ ਗਲਤੀ ਹੋਗੀ ਜੇ ਕਾਂਗਰਸ ਪਾਰਟੀ ਨੇ ਗੱਲ ਕਹੀ ਆ ਵੀ ਅਸੀਂ ਤਾਂ ਉਲਾਗਾ ਜੇ ਹੁਣ ਚੰਨੀ ਸਾਹਿਬ ਮਾਫੀ ਨਹੀਂ ਮੰਗਦੇ ਵੀ ਮੇਤੋ ਇਹ ਗਲਤੀ ਹੋਈ ਆ ਇਹਦਾ ਮਤਲਬ ਚਰਨਜੀਤ ਚੰਨੀ ਫਿਰ ਪਾਰਟੀ ਤੋਂ ਵੱਡੇ ਨੇ ਹੁਣ ਗੱਲਾਂ ਤਾਂ ਦੋ ਨੇ ਜੋ ਉਹਨਾਂ ਨੇ ਕਿਹਾ ਉਹਦੇ ਲਈ ਪਾਰਟੀ ਨੇ ਆਪਣੀ ਕਿਨਾਰਾ ਕਰ ਲਿਆ ਲਾਈਨ ਤੋਂ ਹੁਣ ਜੇ ਪਾਰਟੀ ਇਸ ਗੱਲ ਦੀ ਮੰਨ ਰਹੀ ਆ ਵੀ ਅਸੀਂ ਇਹ ਤਾਂ ਉਲਾਗਾ ਇਹਦੇ ਨਾਲ ਸਾਡਾ ਕੋਈ ਮਤਲਬ ਨਹੀਂ ਫਿਰ ਚਰਨਜੀਤ ਚੰਨੀ ਕਿਉਂ ਨਹੀਂ ਮਾਫੀ ਮੰਗਦੇ ਜੇ ਚਰਨਜੀਤ ਚੰਨੀ ਮਾਫੀ ਨਹੀਂ ਮੰਗਦੇ ਇਹਦਾ ਮਤਲਬ ਚਰਨਜੀਤ ਚੰਨੀ ਪਾਰਟੀ ਤੋਂ ਵੱਡੇ ਆ ਕਾਂਗਰਸ ਪਾਰਟੀ ਦੇ ਉਹਨਾਂ ਨੂੰ ਕੋਈ ਸਿਧਾਂਤ ਕੋਈ ਕਾਂਗਰਸ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਉਹਦੇ ਮੁਤਾਬਕ ਉਹਨਾਂ ਨੂੰ ਕੋਈ ਵੀ ਪ੍ਰਵਾਹ ਨਹੀਂ ਗੀ ਹੁਣ ਗੱਲ ਕਿੱਥੋਂ ਸ਼ੁਰੂ ਹੋਈ ਦੋ ਤਿੰਨ ਗੱਲਾਂ ਹੋਈਆਂ ਮਾਈਕ ਤਾਂ ਉਹਨਾਂ ਕੋਲ ਸੀ ਮੈਨੂੰ ਤੇ ਉਹਨਾਂ ਨੇ ਐਸਾ ਕੁਝ ਬੋਲਿਆ ਤਾਂ ਹੀ ਮੈਨੂੰ ਜਿਹੜੇ ਚੇਅਰ ਤੇ ਉਸ ਵੇਲੇ ਚੇਅਰਪਰਸਨ ਸੀ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਪਹਿਲੀ ਗੱਲ ਉਹ ਕਹਿਣ ਲੱਗੇ ਵੀ ਜਿਹੜੇ ਅੰਗਰੇਜ਼ ਨੇ ਗੋਰੇ ਨੇ ਉਹ ਦੇਸ਼ ਛੱਡ ਕੇ ਚਲੇ ਗਏ ਪਰ ਜਿਹੜੇ ਸਾਹਮਣੇ ਬੈਠੇ ਆ ਸੱਤਾ ਪੱਖ ਇਹਨਾਂ ਦਾ ਰੰਗ ਚਾਹੇ ਹੋਰ ਹੋਵੇ ਪਰ ਇਹ ਮੈਂ ਇਹਨਾਂ ਨੂੰ ਅੰਗਰੇਜ਼ ਕਹਿਣਾ ਦੇਖੋ ਕਿ ਢੀ ਬੜੀ ਗਲਤ ਗੱਲ ਕਹੀ ਉਹਨਾਂ ਮੈਂ ਇੱਥੇ ਉੱਟ ਕੇ ਇਹ ਗੱਲ ਕਹੀ ਵੀ ਭਾਈ ਚੰਨੀ ਸਾਹਿਬ ਤੁਸੀਂ ਸਾਡੇ ਵੱਲ ਗੋਰਿਆਂ ਦੀ ਗੱਲ ਕਿਉਂ ਕਹਨੇ ਹੋ ਜਿਹਦੇ ਪਾਰਟੀ ਦੇ ਵਿੱਚੋਂ ਤੁਸੀਂ ਸਾਡੇ ਵੱਲ ਦੀ ਗੱਲ ਕਰ ਲੋ ਤੁਸੀਂ ਆਪਣੇ ਵੱਲ ਦੇਖੋ ਥੋਡੇ ਤਾਂ ਵਿੱਚ ਸ਼੍ਰੀਮਤੀ ਸੋਨੀਆ ਗਾਂਧੀ ਜੀ ਜੇ ਮੈਂ ਕੋਈ ਝੂਠ ਕਹਿਣਾ ਤਾਂ ਦੱਸ ਦੋ ਵੀ ਉਹ ਤਾਂ ਆਪ ਇਟਲੀ ਦੇ ਨੇ ਉਹ ਆਪ ਇੱਕ ਗੋਰੇ ਨੇ ਤੇ ਮੈਂ ਤਾਂ ਇੰਨੀ ਗੱਦ ਸਾਲ ਗੱਲ ਕਹੀ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਸ਼ੀਸ਼ਾ ਦਿਖਾਇਆ ਵੀ ਤੁਸੀਂ ਸਾਡੇ ਵੱਲ ਗੋਰੇ ਵਾਲੀ ਗੱਲ ਨਾ ਕਰੋ ਤੁਸੀਂ ਆਪਣੇ ਵੱਲ ਦੇਖੋ ਤੁਸੀਂ ਅੱਜ ਤੋਂ ਜਿੰਨਾ ਚਿਰ ਵੀ ਪਾਰਟੀ 'ਚੋਂ ਤੁਸੀਂ ਕਿਹਦੇ ਥੱਲੇ ਕੰਮ ਕਰ ਰਹੇ ਹੋ ਤੇ ਪਾਰਟੀ ਕਿਹਦੇ ਨਾਲ ਚੱਲ ਰਹੀ ਆ ਉਹ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਜਿਹੜੇ ਇੱਕ ਇਟਾਲੀਅਨ ਨੇ ਉਹ ਸਭ ਨੂੰ ਪਤਾ ਵੀ ਉਹ ਗੋਰੇ ਨੇ ਪੇਰਾ ਹੁਲ ਗਾਂਧੀ ਜੀ ਉਹਨਾਂ ਦੇ ਬੇਟੇ ਆ ਤੇ ਉਹ ਵੀ ਅੱਧੇ ਇਟਾਲੀਅਨ ਤੇ ਅੱਧੇ ਹਿੰਦੁਸਤਾਨੀ ਨੇ ਤੇ ਇਸ ਕਰਕੇ ਮੈਂ ਉਹਨਾਂ ਨੂੰ ਇਹ ਗੱਲ ਉਹਨਾਂ ਨੂੰ ਸ਼ੀਸ਼ਾ ਦਿਖਾਇਆ ਉਦੋਂ ਬਾਅਦ ਉਹਨਾਂ ਨੇ ਫੇਰ ਨਿੱਜੀ ਹਮਲਾ ਕੀਤਾ ਮੇਰੇ ਤੇ ਮੈਂ ਨਹੀਂ ਕੋਈ ਬੋਲਿਆ ਉਹਨਾਂ ਨੇ ਹਮਲਾ ਕੀਤਾ ਜਦੋਂ ਮੈਂ ਇਹ ਗੱਲ ਕੀਤੀ ਉਹਨਾਂ ਨੇ ਇਹ ਗੱਲ ਕਹੀ ਪਹਿਲਾਂ ਇੱਕ ਸ਼ਹੀਦ ਨੇ ਜਿਹੜੇ ਉਹ ਕਦੇ ਮਰਦੇ ਨਹੀਂਗੇ ਸ਼ਹੀਦ ਕਦੇ ਮਰਦੇ ਨਹੀਂਗੇ ਉਹਨਾਂ ਨੇ ਇਹ ਸ਼ਬਦ ਵਰਤਿਆ ਪਹਿਲਾਂ ਤਾਂ ਉਹਨਾਂ ਨੂੰ ਇਹ ਹੀ ਨਹੀਂ ਪਤਾ ਵੀ ਮੇਰੇ ਸਰਦਾਰ ਬੈਂ ਸਿੰਘ ਜੀ ਦਾਦਾ ਜੀ ਸੀ ਪਿਤਾ ਜੀ ਨਹੀਂ ਉਹਨਾਂ ਨੂੰ ਇੰਨੀ ਵੀ ਜਾਣਕਾਰੀ ਨਹੀਂ ਜਿਵੇਂ ਕਾਂਗਰਸ ਦੀ ਗੱਲ ਕਰਦੇ ਆ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਉਹ ਉਹਦਣ ਨਹੀਂ ਮਰੇ ਸੀ ਅੱਜ ਮਰੇ ਨੇ ਇਹ ਉਹਨਾਂ ਨੂੰ ਇਹ ਨਹੀਂ ਪਤਾ ਵੀ ਸ਼ਹੀਦ ਕਦੇ ਮਰਦੇ ਨਹੀਂਗੇ ਸ਼ਹੀਦ ਅਮਰ ਰਹਿੰਦੇ ਆ ਅਮਰ ਤੇ ਸਰਦਾਰ ਬੈਂਸ ਸਿੰਘ ਜੀ ਅਮਰ ਨੇ ਤੇ ਜਿੰਨੇ ਲੋਕ ਟੈਰਰਿਜ਼ਮ ਵੇਲੇ ਲੜਾਈ ਚ ਲੜੇ ਪੰਜਾਬ ਨੂੰ ਅਮਨ ਸ਼ਾਂਤੀ ਦੇਣ ਵਾਲੇ ਉਹ 35000 ਲੋਕ ਉਹ ਭਾਜਪਾ ਦੇ ਵੀ ਸੀ ਉਹ ਕਾਂਗਰਸ ਦੇ ਵੀ ਸੀ ਉਹ ਕਾਲੀ ਦਲ ਦੇ ਵੀ ਸੀ ਉਹ ਬੀਐਸਪੀ ਦੇ ਸੀ ਉਹ ਕਾਮਰੇਡ ਸੀ ਸਭ ਪਾਰਟੀਆਂ ਦੇ ਸੀ ਤੁਸੀਂ ਤਾਂ ਮਹਾਰਾਜ ਉਸ ਵੇਲੇ ਪਤਾ ਨਹੀਂ ਕਿਹੜੇ ਘੁਰਨੇਆਂ 'ਚ ਹੋਵੋਗੇ ਜਾਂ ਕਿੱਥੇ ਹੋਵੋਗੇ ਤੇ ਤੁਸੀਂ ਇਹ ਗੱਲ ਕਹੀ ਮੈਂ ਇਹ ਗੱਲ ਕਹੀ ਬੇਸ਼ਹੀਦ ਕਦੇ ਕਿਸੇ ਪਾਰਟੀ ਦੇ ਨਹੀਂ ਹੁੰਦੇ ਉਹ ਵੀ ਥੋੜੇ ਵਰਗਿਆਂ ਦੇ ਸ਼ਹੀਦ ਮੈਂ ਕਹੇ ਜੇ ਸਰਦਾਰ ਬੈਂ ਸਿੰਘ ਜੀ ਨੇ ਤੇ ਉਹ ਦੇਸ਼ ਦੇ ਨੇ ਉਹ ਪੰਜਾਬ ਦੇ ਨੇ ਕਾਂਗਰਸ ਪਾਰਟੀ ਦੇ ਨਹੀਂ ਗੇ ਉਹ ਸਾਰਿਆਂ ਦੇ ਆ ਤੇ ਤੀਜੀ ਗੱਲ ਫਿਰ ਮੈਂ ਇਹ ਗੱਲ ਕਹੀ ਵੀ ਪਾਈ ਸਾਹਿਬ ਜੇ ਅੱਜ ਤੁਸੀਂ ਇਸ ਪੰਜਾਬ 'ਚ ਸਾਹ ਲੈ ਰਹੇ ਹੋ ਤੇ ਅੱਜ ਜੇ ਤੁਸੀਂ ਅਹੁਦਿਆਂ ਦੇ ਆਨੰਦ ਮਾਣ ਰਹੇ ਹੋ ਕਾਂਗਰਸ ਪਾਰਟੀ 'ਚ ਚਾਹੇ ਕਿਤੇ ਹੋਰ ਉਹ ਐਮਪੀ ਮੁੱਖ ਮੰਤਰੀ ਜੇ ਤਾਂ ਬਣੇ ਜੇ ਤੁਹਾਨੂੰ ਅਮਨ ਸ਼ਾਂਤੀ ਸਰਦਾਰ ਬਿਆਨ ਸਿੰਘ ਨੇ ਦਿੱਤੀ ਉਹਨਾਂ ਕਰਕੇ ਤੁਸੀਂ ਅੱਜ ਐਮਪੀ ਮੰਤਰੀ ਚੀਫ ਮਿਨਿਸਟਰ ਉਹਨਾਂ ਦੀ ਅਮਨ ਸ਼ਾਂਤੀ ਕਰਕੇ ਨਹੀਂ ਪੰਜਾਬ 'ਚ ਕੋਈ ਬੱਤੀ ਨਹੀਂ ਜਗਦੀ ਸੀ ਕੋਈ ਗਵਰਨਰੀ ਰੂਲਸ ਸੀ ਤੇ ਉਹ ਲਿਆਉਣ ਵਾਲੇ ਸਰਦਾਰ ਬਿਆਨ ਸਿੰਘ ਜੇ ਤੁਸੀਂ ਤਾਂ ਉਹਨਾਂ ਦੇ ਹਮੇਸ਼ਾ ਧੰਨਵਾਦ ਕਰਦੇ ਨਾ ਥੱਕੋ ਓਦੋਂ ਬਾਅਦ ਮੈਂ ਕਹਾਂ ਹਜੇ ਯਾਰ ਤੁਸੀਂ ਮੇਰੀ ਗੱਲ ਕਰਦੇ ਹੋ ਜਦੋਂ ਰਾਹੁਲ ਗਾਂਧੀ ਨੇ ਇਸ਼ਾਰੇ ਕੀਤੇ ਤੁਸੀਂ ਦੇਖਿਆ ਏ ਐਡੀ ਜਿੱਦ ਐਡਾ ਗੁੱਸਾ ਮੇਰੇ ਪ੍ਰਤੀ ਕਿਉਂਕਿ ਮੈਂ ਹਮੇਸ਼ਾ ਉਹਨਾਂ ਨੂੰ ਇਹ ਲੱਗਦਾ ਸੀ ਵੀ ਸ਼ਹੀਦ ਰਜੀਵ ਗਾਂਧੀ ਹੋਇਆ ਸਾਡਾ ਹੀ ਹੋਇਆ ਤੇ ਜੇ ਕਿਤੇ ਮੇਰੇ ਨਾਲ ਕੀ ਹੋ ਉਹਨਾਂ ਦੀ ਮੈਂ ਮੇਰੇ ਤੇ ਕੋਈ ਕ੍ਰਪਸ਼ਨ ਦੇ ਚਾਰजेस ਸੀ ਮੇਰੇ ਤੇ ਕੋਈ ਹੋਰ ਕੋਈ ਚਾਰजेस ਸੀ ਮੈਂ ਤਾਂ 15 ਸਾਲ ਇੱਕ ਵਰਕਰ ਵਾਂਗੂ ਸੇਵਾ ਕੀਤੀ ਉਹਨਾਂ ਦੀ ਪਰ ਮੇਰੇ ਵੀ ਨਾ ਮੂਰੇ ਸ਼ਹੀਦ ਆਜ਼ਮ ਸਤਾਰ ਬੈਂ ਸਿੰਘ ਦਾ ਮੈਂ ਪੋਤਾ ਲੱਗਦਾ ਸੀ ਤੇ ਉਹ ਬਰਦਾਸ਼ਤ ਨਹੀਂ ਸੀ ਕਦੇ ਵੀ ਉਸ ਲਾਈਨ 'ਚ ਜੇ ਉਹਨਾਂ ਦਾ ਨਾਮ ਲਿਆ ਜਾਂਦਾ ਸੀ ਤੇ ਮੇਰੇ ਪਰਿਵਾਰ ਦਾ ਵੀ ਲਿਆ ਜਾਂਦਾ ਸੀ ਜਿਹਦੇ ਕਰਕੇ ਮੈਨੂੰ ਹਮੇਸ਼ਾ ਬਹੁਤ ਕੁੱਝ ਗੱਲਾਂ ਦਾ ਸਾਹਮਣਾ ਕਰਨਾ ਪਿਆ ਚਲੋ ਇੱਕ ਗੱਲ ਤੀਜੀ ਗੱਲ ਚੰਨੀ ਸਾਹਿਬ ਤੇ ਜਿਹੜੇ ਹੋਰ ਸਤਕਾਰਯੋਗ ਕਈ ਐਮਪੀ ਨੇ ਮੈਨੂੰ ਤਾਂ ਤੁਸੀਂ ਮੈਨੂੰ ਕੀ ਸਿਖਾਉਂਗੇ ਮੈਨੂੰ ਤਾਂ 16ਵਾਂ ਸਾਲ ਹੋ ਗਿਆ ਇਸ ਪਾਰਲੀਮੈਂਟ 'ਚ ਤੁਸੀਂ ਤਾਂ ਹਜੇ ਜਿੱਤ ਬੱਚੇ ਹੋ 10-10 ਦਿਨ ਹੋਏ ਆ ਇਕੱਲੇ ਇਸ ਪਾਰਲੀਮੈਂਟ ਸੈਸ਼ਨ ਚ ਮੈਨੂੰ 16 ਸਾਲ ਹੋ ਗਏ ਇਸ ਪਾਰਲੀਮੈਂਟ ਤੇ ਬੈਠਿਆ ਨੂੰ 16 ਸਾਲ ਚੌਥੀ ਟਰਮ ਜਿਹੜੀ ਉਹ ਮੇਰੀ ਮਿਨਿਸਟਰੀ ਦੀ ਆ ਸ਼ੁਰੂ ਹੋ ਗਈ ਆ ਤੁਸੀਂ ਤਾਂ ਹਜੇ ਨਵੇਂ ਆਏ ਹੋ 10 ਦਿਨ ਹੋਏ ਆ ਪਹਿਲਾਂ ਇੱਥੇ ਦੇਖ ਕੇ ਦੇ ਕਾਨੂੰਨ ਸਿੱਖੋ ਵੀ ਪਾਰਲੀਮੈਂਟ ਚ ਕਿਵੇਂ ਬੋਲੀਦਾ ਪਾਰਲੀਮੈਂਟ ਚ ਕਿਵੇਂ ਗੱਲ ਕੀਤੀ ਜਾਂਦੀ ਆ ਤੁਸੀਂ ਨਿੱਜੀ આરોਪ ਟਿੱਪਣੀਆਂ ਕਰੋਗੇ ਤਾਂ ਫਿਰ ਉਹਦਾ ਜਵਾਬ ਵੀ ਉਸੇ ਤਰੀਕੇ ਨਾਲ ਮਿਲੂਗਾ